ਕਿ ਕੋਈ ਚੰਨੀ ਜੀ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ। ਚਲੋ ਦੋਸਤੋ, ਥੋੜੇ ਦਿਨ ਦੇ ਦੇ ਉਹ ਪ੍ਰਾਹੁਣੇ ਹੈ, ਉਹ ਕੁਝ ਵੀ ਕਰ ਸਕਦੇ ਆ। ਅਗਰ ਕੋਈ ਵੀ ਗਲਤ ਕੰਮ ਕਰੇਗਾ ਜਾਂ ਕੋਈ ਗਲਤ ਕੰਮ ਦੇ ਵਿੱਚ ਇਨਵੋਲਵ ਹੋਏਗਾ, ਕਦੀ ਵੀ ਮੇਰਾ ਪਰਿਵਾਰ ਜਾਂ ਮੈਂ ਉਹਦਾ ਸਾਥ ਨਹੀਂ ਦਿੰਦਾ। ਮੈਂ ਹਮੇਸ਼ਾ ਹੀ ਮੇਰੀ ਰਾਜਨੀਤੀ ਦੇ ਇੱਕ ਮੇਰਾ ਸੋਚ ਹੈ ਤੇ ਮੈਂ ਹਮੇਸ਼ਾ ਹੀ ਕੰਮ ਕੀਤਾ। ਉਹਨਾਂ ਨੇ ਇਹ ਕਿਹਾ ਕਿ ਸ਼ੀਤਲ ਅੰਗੁਰਾਲ ਕੱਲ ਜਲੰਧਰ ਤੋਂ ਡਰਦੇ ਜ਼ਮਾਨਤ ਲੈਣ ਚਲਾ ਗਿਆ ਹਾਈ ਕੋਰਟ ਦੇ ਵਿੱਚ। ਚੰਨੀ ਸਾਹਿਬ, ਜਿਹੜੇ ਤੁਹਾਡੇ ਚਮਚੇ ਆ, ਤੁਹਾਡੇ ਜਿਹੜੇ ਰੱਖੇ ਹੋਏ ਪੇਡ ਲੋਕ ਜਾਂ ਤੁਸੀਂ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ ਸੀ। ਮੈਨੂੰ ਲੱਗਦਾ ਕਿ ਉਹ ਲੋਕ ਅੱਜ ਬਹੁਤ ਪਛਤਾਉਂਦੇ ਹੋਣਗੇ ਕਿ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਜਿਸ ਇਨਸਾਨ ਨੂੰ ਅਸੀਂ ਬਿਠਾਇਆ, ਉਹ ਇੱਕ ਪੜ੍ਹਿਆ ਲਿਖਿਆ ਵੀ ਨਹੀਂ, ਇੱਕ ਅਨਪੜ੍ਹ ਹੈ, ਕਿ ਕਿਤੇ ਥੋੜਾ ਬਹੁਤਾ ਕਿਸੇ ਲੀਗਲ ਸਲਾਹ ਲੈ ਕੇ ਹੀ ਬੋਲ ਲੈਂਦੇ। ਬਾਕੀ ਜੇ ਮੈਨੂੰ ਮੈਂ ਦੇਖਾਂਗਾ ਕਿ ਕਾਨੂੰਨੀ ਕੀ ਕਾਰਵਾਈ ਕਰਨੀ ਹੈ, ਜੋ ਮੇਰੇ ਕੋਈ ਲੀਗਲ ਮੇਰੇ ਲਾਇਰ ਜੋ ਵੀ ਮੈਨੂੰ ਕਹਿਣਗੇ, ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਮੇਰੀ ਕੋਈ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇ ਮੇਰੀ ਬਿਨਾਂ ਇਜਾਜ਼ਤ ਦੇ, ਇਸ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਵੀ ਹੱਕ ਹੈ ਬਹੁਤ ਕੁਝ ਕਰਨ ਦਾ। ਚੰਨੀ ਸਾਹਿਬ, ਤੋਂ ਤੁਸੀਂ ਬੋਲ ਰਹੇ ਹੋ ਨਾ, ਇਹ ਤੁਹਾਨੂੰ ਬਾਅਦ ਚ ਭੁਗਤਣੀਆਂ ਪੈਣੀ ਹੈ। ਉਨਾ ਕੁ ਬੋਲੋ ਜਿੰਨਾ ਦੁਨੀਆ ਨੂੰ ਜਾਇਜ਼ ਲੱਗੇ ਤੇ ਮੈਨੂੰ ਵੀ ਥੋੜਾ ਜਿਹਾ, ਕਿਉਂਕਿ ਰਾਜਨੀਤੀ ਮੰਚ ਤੇ ਤੁਸੀਂ ਮੇਰੇ ਲਈ ਜੋ ਮਰਜ਼ੀ ਬੋਲੋ, ਉਹ ਬਿਲਕੁਲ ਜੱਚਦਾ ਹੈ। ਪਰ ਕੋਈ ਰਾਜਨੀਤੀ ਉੱਤੇ ਅਸੀਂ ਇਦਾਂ ਦੀ ਗੱਲਾਂ ਬੋਲੀਏ ਕਿ ਜਿਹਦਾ ਤੁਕ ਹੀ ਨਾ ਕੋਈ ਹੋਵੇ, ਕਿ ਸ਼ੀਤਲ ਅੰਗੁਰਾਲ ਜ਼ਮਾਨਤ ਲੈਣ ਚਲਾ ਗਿਆ। ਚੰਨੀ ਜੀ, ਪਹਿਲੇ ਨਾ ਜਿਹੜੇ ਤੁਹਾਡੇ ਨਾਲ ਜਿਹੜੇ ਬੰਦੇ ਬੈਠੇ ਆ, ਜਿਹੜੇ ਬੜੇ ਖੁਸ਼ ਹੋ ਰਹੇ ਆ ਕਿ ਤੁਹਾਨੂੰ ਝੂਠੀਆਂ ਖਬਰਾਂ ਲੈ ਕੇ ਤੁਹਾਡੇ ਪੱਲੇ ਪਾ ਰਹੇ ਆ, ਇਹ ਮੇਰੀ ਬਲੈਂਕਟ ਬੇਲ ਜਿਹੜੀ ਹੈ, ਇਹ ਡੇਢ ਮਹੀਨਾ ਪਹਿਲੇ ਅਪਲਾਈ ਹੋਈ ਹੈ। ਜਦ ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਇਆ ਸੀ, ਮੈਂ ਕੁਝ ਰਾਈਟ ਹੈ ਮੈਂ ਲੈ ਸਕਦਾ ਜਿਹੜੇ ਇਸ ਹਿੰਦੁਸਤਾਨ ਦੇ ਕਾਨੂੰਨ ਦੇ ਮੈਨੂੰ ਵੀ ਰਾਈਟ ਹੈ ਉਹ ਲੈਣ ਦੇ ਲਈ, ਕਿ ਅਗਰ ਮੈਂ ਡੈਮੋਕ੍ਰੇਸੀ ਦੇ ਵਿੱਚ ਐਮਐਲਏ ਚੁਣਿਆ ਗਿਆ, ਮੈਂ ਲੋਕਾਂ ਦਾ ਸੇਵਾਦਾਰ ਚੁਣਿਆ ਗਿਆ, ਸੇਵਾਦਾਰ ਹੋਣ ਦੇ ਨਾਤੇ ਮੇਰੀਆਂ ਵੀ ਕੁਝ ਜਿਹੜੀਆਂ ਗਵਰਨਮੈਂਟ ਦੇ ਗਾਈਡੈਂਸ ਦੇ ਨਾਲ ਮੇਰੀਆਂ ਵੀ ਕੁਝ ਫੈਸਿਲਿਟੀਆਂ ਕਿ ਮੈਂ ਜਨਤਾ ਦੇ ਵਿੱਚ ਜਾਣਾ ਹੈ। ਜਨਤਾ ਨੇ ਅਗਰ ਮੈਨੂੰ ਸੇਵਾਦਾਰ ਚੁਣਿਆ ਜਨਤਾ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ, ਮੈਂ ਵੀ ਜਨਤਾ ਦੇ ਵਿੱਚ ਜਾਣਾ ਹੈ। ਪਰ ਜਿਸ ਟਾਈਮ ਮੈਂ ਆਪਣੇ ਲੋਕਾਂ ਦੀ ਆਵਾਜ਼ ਉਠਾਉਂਦਾ ਸੀ, ਮੈਨੂੰ ਕਈ ਵਾਰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਕੀਤੀ ਗਈ। ਜਲੰਧਰ ਦੇ ਲੋਕ ਤੇ ਕਾਫੀ ਕੁਝ ਜਾਣਦੇ ਆ। ਮੈਂ ਤੁਹਾਨੂੰ ਦੱਸਣ ਦੇ ਲਈ ਆਇਆ ਕਿ ਜੋ ਤੁਸੀਂ ਉੱਥੇ ਅੱਜ ਬਿਆਨਬਾਜ਼ੀ ਕਰਕੇ ਆਏ ਹੋ, ਉਹਨਾਂ ਦੇ ਖਿਲਾਫ ਮੈਂ ਕੁਝ ਪਾਕਿਸਤਾਨ ਤੋਂ ਮੇਰੇ ਪਰਿਵਾਰ ਨੂੰ ਥ੍ਰੈਟ ਕਾਲ ਸੀ, ਅਮਰੀਕਾ ਤੋਂ, ਕੈਨੇਡਾ ਤੋਂ, ਯੂਰਪ ਤੋਂ ਮੈਨੂੰ ਲਗਾਤਾਰ ਦੋ ਮਹੀਨੇ ਕਾਲ ਆਈ ਸੀ, ਤੇ ਜਿਹਦੀਆਂ ਤਿੰਨ F I R Jalandhar police station ਦੇ ਵਿੱਚ ਰਜਿਸਟਰਡ ਹੈ।
ਉਹਨਾਂ ਤੋਂ ਬਾਅਦ ਮੇਰੀ ਜਿਹੜੀ ਸਿਕਿਉਰਿਟੀ ਹੈ, ਪੰਜਾਬ ਸਰਕਾਰ ਨੇ ਇੰਨਾ ਥ੍ਰੈਟ ਕਾਲ ਦੇਖਦੇ ਹੋਏ ਉਹ ਸਿਕਿਉਰਿਟੀ 'ਚ ਵਾਧਾ ਕੀਤਾ ਸੀ। ਪਰ ਮੈਂ ਕੋਈ ਡੈਮੋਕ੍ਰੇਸੀ 'ਚ ਅਜੇ ਐਮਐਲਏ ਉਤਰ ਨਹੀਂ ਗਿਆ, ਹਜੇ ਵੀ ਮੈਂ ਐਮਐਲਏ ਹਾਂ। ਪਰ ਜਿਸ ਦਿਨ ਮੈਂ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤੀ ਸੀ, ਉਦੋਂ ਮੇਰੇ ਪਰਿਵਾਰ ਨੂੰ ਮੈਨੂੰ ਮਾਰਨ ਦੇ ਲਈ ਬਹੁਤ ਸਾਜ਼ਿਸ਼ਾਂ ਰਚੀਆਂ ਗਈਆਂ। ਤੁਸੀਂ ਦੇਖਿਆ ਕਿ ਇੱਕ ਪਰਚਾ ਵੀ ਕੁਝ ਲੋਕਾਂ ਤੇ ਹੋਇਆ ਤੇ ਉਸ ਦੀ ਮੈਂ ਜਿਹੜੀ ਕੰਪਲੇਂਟ ਹੈ, ਉਹ ਮੈਂ ਐਸਸੀ ਕਮਿਸ਼ਨ ਭਾਰਤ ਸਰਕਾਰ ਨੂੰ ਵੀ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਘਰ ਨੂੰ ਜਲਾਉਣ ਦੇ ਲਈ ਆਏ ਸੀ, ਮੇਰੇ ਘਰ ਦੇ ਲਈ, ਮੇਰੀ ਪਰਿਵਾਰ ਦੇ ਸਦੱਸਿਆਂ ਦੇ ਨੂੰ ਖਤਰਾ ਸੀ ਉਹਨਾਂ ਕੋਲੋਂ, ਉਹਨਾਂ ਕੋਲ ਜ਼ਹਿਰੀਲੀਆਂ ਚੀਜ਼ਾਂ ਸੀ, ਅੱਗ ਲਾਉਣ ਦਾ ਸਮਾਨ ਸੀ। ਇਸ ਕਰਕੇ ਸਾਰਾ ਕੁਝ ਦੇਖਦੇ ਹੋਏ ਮੈਨੂੰ ਕੇਂਦਰ ਦੀ ਸਰਕਾਰ ਨੇ ਮੇਰੀ ਕੰਪਲੇਂਟ ਨੂੰ ਦੇਖਦੇ ਹੋਏ ਕੇਂਦਰ ਨੇ ਮੇਰੀ ਜਿਹੜੀ ਸਿਕਿਉਰਿਟੀ ਦਾ ਵਾਧਾ ਕੀਤਾ ਸੀ। ਪਰ ਜਿੱਥੇ ਮੈਂ ਸਟੇਟ ਗਵਰਨਮੈਂਟ ਦਾ ਐਮਐਲਏ ਹਾਂ, ਜਲੰਧਰ ਤੋਂ ਚੁਣਿਆ ਹੋਇਆ ਨੁਮਾਇੰਦਾ ਹਾਂ, ਚੰਨੀ ਜੀ, ਮੇਰੀ ਇਹ ਜਿਹੜੀ ਸਟੇਟ ਦੀ ਗਵਰਨਮੈਂਟ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕਰ ਲਈ ਸੀ। ਬਿਨਾਂ ਨੋਟਿਸ ਦਿੱਤੇ, ਬਿਨਾਂ ਦੱਸੇ ਮੇਰੀ ਜਿਹੜੀ ਸਿਕਿਉਰਿਟੀ ਵਾਪਸ ਲਈ ਕਿ ਮੇਰਾ ਕੋਈ ਵੀ, ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦਾ ਪੁੱਤ ਸਿੱਧੂ ਮੂਸੇਵਾਲਾ, ਜਿਸ ਨੇ ਪੰਜਾਬ ਦੀ ਆਵਾਜ਼ ਨਹੀਂ ਪੂਰੇ ਵਰਲਡ 'ਚ ਜਾ ਕੇ ਪੰਜਾਬ ਦਾ ਨਾਮ ਬਣਾਇਆ, ਉਹਦੀ ਵੀ ਸਿਕਿਉਰਿਟੀ ਬਿਨਾਂ ਦੱਸੇ ਵਾਪਸ ਲਈ ਸੀ। ਕਈ ਇਦਾਂ ਦੇ ਹਾਦਸੇ ਆ, ਉਹੀ ਹਾਦਸਾ ਮੇਰੇ ਨਾਲ ਵੀ ਹੋ ਸਕਦਾ ਸੀ। ਮੇਰੀ ਸਿਕਿਉਰਿਟੀ ਪੰਜਾਬ ਦੀ ਗਵਰਨਮੈਂਟ ਨੇ ਵਾਪਸ ਲੈ ਲਈ ਬਿਨਾਂ ਦੱਸੇ। ਇਸ ਕਰਕੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਮੈਨੂੰ ਆਪਣੇ ਅਲੱਗ-ਅਲੱਗ ਤਰੀਕੇ ਦੇ ਨਾਲ, ਅਲੱਗ-ਅਲੱਗ ਜੋ ਮੈਂ ਚਾਹੁੰਦਾ ਉਸ ਤਰੀਕੇ ਦੇ ਨਾਲ ਮੇਰੀਆਂ ਦੋ ਤਿੰਨ ਮੈਂ ਐਪਲੀਕੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਹਜੇ ਇੱਕ ਐਕਸੈਪਟ ਕੀਤੀ ਗਈ ਹੈ। ਤੇ ਚੰਨੀ ਜੀ, ਇਹ ਡੇਢ ਮਹੀਨਾ ਪੁਰਾਣੀ ਮੇਰੀ ਐਪਲੀਕੇਸ਼ਨ ਹੈ। ਜੇ ਤੁਹਾਡੇ ਕੋਈ ਪੜ੍ਹੇ ਲਿਖਿਆ ਨਾਲ ਕੋਈ ਹੋਵੇ ਨਾ, ਉਹਨੂੰ ਪੁੱਛ ਲਿਆ ਕਰੋ ਪਹਿਲੇ।